ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਕਿਸਾਨ ਭਰਾਵੋ, ਤੁਸੀਂ ਅਕਸਰ ਹੀ ਮੇਰੀ ਵੀਡੀਓ ਦੇਖੀਆਂ ਹੋਣਗੀਆਂ ਤੇ ਮੈਂ ਇੱਕ ਗੱਲ ਵਾਰ-ਵਾਰ ਕਹਿੰਦਾ ਹੁੰਦਾ ਵੀ ਆਪਦਾ ਘਰ ਦਾ ਬੀਜ ਰੱਖੋ। ਸੋ ਦੇਖੋ ਤੁਸੀਂ ਵੀ ਇਹ ਆਪਾਂ ਜਿਹੜਾ ਤੁਸੀਂ ਹੁਣ ਦੇਖ ਰਹੇ ਹੋ ਥੱਲੇ, ਇਹ ਹੈਗਾ ਜੀ ਬਰਸੀਨ ਤੇ ਨਾਲ ਆਪਾਂ ਜਵੀ ਪਾਈ ਹੋਈ ਹੈ। ਇਹ ਆਪਣਾ ਘਰ ਦਾ ਹੀ ਜਵੀ ਦਾ ਬੀਜ ਸੀ ਤੇ ਘਰ ਦਾ ਹੀ ਬਰਸੀਨ ਦਾ ਬੀਜ ਸੀਗਾ। ਆਪਾਂ ਕਦੇ ਨਹੀਂ ਮੁੱਲ ਲਿਆਂਦਾ ਗਾ, ਆਪਦਾ ਘਰ ਦਾ ਹੀ ਰੱਖੀਦਾ ਜੀ। ਜਮਾਂ ਥੋੜ੍ਹੀ ਥਾਂ ਬਰਸੀਨ ਦੀ ਪਕਾ ਲਈਦੀ ਏ ਤੇ ਕੋਈ ਕਨਾਲ ਡੇਢ ਜਵੀ ਦੀ ਹੋ ਜਾਂਦੀ ਏ। ਕੁਛ ਜਿੰਨਾ ਆਪਾਂ ਬੀਜ ਵਰਤਣਾ ਹੁੰਦਾ ਓਨਾ ਵਰਤ ਲਈਦਾ, ਬਾਕੀ ਜਾ ਕੇ ਦੇ ਆਈਦਾ। ਸੋ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵੀ ਜੇ ਆਪਾਂ ਘਰ ਦਾ ਬੀਜ ਬਣਾਵਾਂਗੇ ਤਾਂ ਹੀ ਆਪਾਂ ਮੰਨ ਲਓ ਗਾਂਹ ਜਾ ਕੇ ਆਪਾਂ ਨੂੰ ਫਾਇਦਾ ਹੋਊਗਾ। ਹੁਣ ਤੁਸੀਂ ਹਿਸਾਬ ਲਾਓ ਵੀ ਆਪਾਂ ਜਦੋਂ ਜਵੀ ਵੇਚਦੇ ਹਾਂ ਤੇ ਆਪਣੇ ਕੋਲ ਸਾਰੀ ਵੀਹ ਪੱਚੀ ਰੁਪਏ ਜਵੀ ਲੈਣਗੇ, ਠੀਕ ਹੈ, ਤੇ ਗਾਂਹ ਜਾ ਕੇ ਆਪਾਂ ਨੂੰ ਉਹੀ ਬੀਜ ਪਚਵੰਜਾ ਸੱਠ ਰੁਪਏ ਮਿਲਦਾ, ਉਹੀ ਬੀਜ ਹੁੰਦਾ ਆਪਣੇ ਵਾਲਾ ਹੀ। ਤੇ ਜੇ ਆਪਣੇ ਕੋਲ ਸਾਰਾ ਕੁਝ ਹੈਗਾ ਤਾਂ ਕੀ ਆਪਾਂ ਘਰ ਦਾ ਬੀਜ ਨਹੀਂ ਰੱਖ ਸਕਦੇ? ਜੇ ਆਪਾਂ ਕੋਈ ਇੱਕ ਮਰਲਾ ਪਕਾ ਵੀ ਲਵਾਂਗੇ ਤਾਂ ਤੁਹਾਨੂੰ ਅਗਲੇ ਸਾਲ ਵਾਸਤੇ ਵਾਧੂ ਵੀ ਹੋ ਜਾਣਾ। ਸੋ ਮੈਂ ਇਹੀ ਮਤਲਬ ਵਾਰੀ ਵਾਰੀ ਤਾਂ ਕਹਿੰਦਾ ਹੁੰਦਾ, ਤਾਂ ਘਰ ਦੇ ਬੀਜ ਵਰਗੀ ਰੀਸ ਨਹੀਂ ਹੁੰਦੀ ਗੀ। ਇੱਕ ਆਪਾਂ ਨੂੰ ਪਤਾ ਹੁੰਦਾ ਵੀ ਪਿਛਲੇ ਸਾਲ ਸਾਡੀ ਇੰਨੀ ਇਹਦਾ ਕੱਦ ਸੀਗਾ ਜਵੀ ਦਾ, ਇੰਨ ਇਹ ਵੈਰਾਈਟੀ ਸੀਗੀ, ਚੰਗੀ ਸੀ, ਮਾੜੀ ਸੀਗੀ, ਆਪਾਂ ਨੂੰ ਸਭ ਪਤਾ ਲੱਗ ਜਾਂਦਾ ਕਿਉਂਕਿ ਆਪਾਂ ਉਹਦੇ ਭੇਤ ਹੁੰਦਾ। ਅਤੇ ਜੇ ਕੋਈ ਹੋਰ ਕੋਈ ਬਿਮਾਰੀ ਆਉਂਦੀ ਬਾਹਰੋਂ, ਆਪਾਂ ਇੱਕ ਤਾਂ ਮਤਲਬ ਕੋਈ ਇਹੋ ਜਿਹੇ ਨਦੀਨ ਵੀ ਨੇ ਜਿਹੜੇ ਆਪਣੇ ਬਹੁਤ ਸਾਰੇ ਨਦੀਨ ਆਪਾਂ ਦੇਖੇ ਵੀ ਨਹੀਂ ਹੁੰਦੇ ਗੇ ਅਤੇ ਆਪਣੇ ਖੇਤ ਦੇ ਵਿੱਚ ਆ ਜਾਂਦੇ ਨੇ। ਉਹ ਕਿੱਥੋਂ ਆਉਂਦੇ ਨੇ? ਉਹ ਸਾਰੇ ਆਉਂਦੇ ਨੇ ਇਹਨਾਂ ਬੀਜਾਂ ਰਾਹੀਂ। ਸੋ ਇਸੇ ਕਰਕੇ ਮੈਂ ਵਾਰੀ ਵਾਰੀ ਕਹਿੰਦਾ ਹੁੰਦਾ ਵੀ ਆਪਣਾ ਘਰ ਦਾ ਬੀਜ ਜ਼ਰੂਰ ਰੱਖਿਆ ਕਰੋ ਅਤੇ ਘਰ ਦੇ ਬੀਜ ਵਰਗੀ ਰੀਸ ਨਹੀਂ ਹੁੰਦੀ ਗੀ। ਸੋ ਬਹੁਤ ਬਹੁਤ ਧੰਨਵਾਦ ਜੀ।